ਪਰੋਸ ਲੰਗੀ 16 ਜੁਲਾਈ ਨੂੰ ਖਾਣਾ ਹਾਜੀਪੁਰ ਵਿੱਚ ਇੱਕ ਾਤਲਾ ਮਸੂਲ ਹੋਈ ਸੀ ਜੋ ਅਵਨ ਕੁਮਾਰ ਸ਼ਰਲੋਫ ਜਿਹੜਾ ਪ੍ਰੇਮ ਕੁਮਾਰ ਇਸਮੇਜ ਕਲੋਨੀ ਹਾਜੀਪੁਰਾ ਰਹਿਣ ਵਾਲਾ ਇਹਨੇ ਦੱਸਿਆ ਸੀ ਵੀ ਜਿਹੜੀ ਉਹਦੀ ਉੱਥੇ ਦੁਕਾਨ ਆ ਜੋ ਕਰਿਆਨੇ ਦੀ ਸੀ ਉਹਦੇ ਨਾਲ ਦੋ ਤਿੰਨ ਹੋਰ ਦੁਕਾਨਾਂ ਆ ਉਹਦੇ ਸ਼ਟਰ ਚੋਰੀ ਜੜੀ ਉੱਪਰੋਂ ਚੱਕ ਕੇ ਤੋੜ ਕੇ ਤੇ ਚੋਰੀ ਕੀਤੀ ਗਈ ਸੀ ਉਸ ਤੋਂ ਇਲਾਵਾ ਉਸੇ ਦਿਨ ਜਿਹੜੀ ਇੱਕ ਅੱਗੇ ਆ ਕੇ ਟੈਪੂ ਟੈਬਲਾ ਦਾ ਉਹਦਾ ਨੰਬਰ ਹੈਗਾ ਪੀਪੀ07 ਇਹ ਪੀਪੀ1 ਆ ਪੀਪੀ1 383 ਸੀ ਉਹ ਵੀ ਚੋਰੀ ਹੋਈ ਪਈ ਗਈ ਸੀ ਜੋ ਇਸ ਮਕਦਮਾ ਦਰਜ ਕੀਤਾ ਗਿਆ ਇਹਦੇ ਵਿੱਚ ਮਕਦਮਾ ਦਰਜ ਕਰਕੇ ਮਕਦਮਾ ਦੀ ਤਤਕੀਸ਼ ਇਹ ਮੁਖ ਅਫਸਰ ਸਾਹਿਬ ਅਪਰੇਂਸਿੰਗ ਬੈਠੇ ਆ ਇਹ ਨਹੀਂ ਸ਼ੁਰੂ ਕੀਤੀ ਨਾਲ ਟੀਮਾਂ ਲਈਆਂ ਜਿਹੜਾ ਸੀਸੀਟੀਵੀ ਕੈਮਰੇ ਦੇ ਕੋਲ ਫੋਲੋ ਸ਼ੁਰੂ ਕਰਨਾ ਕੀਤਾ ਇਹ ਲਗਾਤਾਰ ਇਥੋਂ ਸੀਸੀਟੀਵੀ ਕੈਮਰੇ ਨੂੰ ਫੋਲੋ ਕਰਦੇ ਕਰਦੇ ਜੰਮੂ ਚਲੇ ਗਏ ਜੰਮੂ ਜਾ ਕੇ ਉੱਥੇ ਨਹੀਂ ਉਸ ਜਗ੍ਹਾ ਤੱਕ ਜਿੱਥੇ ਤੱਕ ਜਿਹਨਾਂ ਨੂੰ ਸੀਸੀਟੀਵੀ ਦੇ ਵਿੱਚ ਉਹ ਜਿਹੜੀ ਟੈਂਪੂ ਡਰਾਈਵਰ ਉਹਨੂੰ ਇੱਕ ਕਾਰ ਆਟੋ ਫੋਲੋ ਕਰ ਰਹੀ ਸੀ ਉਹ ਜਾਂਚੀ ਮਿਲੀ ਉੱਥੇ ਜਾ ਕੇ ਫਿਰ ਇਹਨੀ ਆਪਣੀ ਹਿਊਮਨ ਇੰਟੈਲੀਜੈਂਸ ਜਿਹੜੀ ਆ ਟੈਕਨੀਕਲ ਇੰਟੈਲੀਜੈਂਸ ਉਹਨਾਂ ਕੱਲ ਤੋਂ ਬਾਅਦ ਉੱਥੇ ਜਿਹੜਾ ਉਹ ਟੈਂਪੂ ਡਰਾਈਵਰ ਬਰਾਮਦ ਕੀਤੀ ਜੋ ਦੁਕਾਨਾਂ ਚੋਂ ਸਮਾਨ ਚੋਰੀ ਹੋਇਆ ਸੀ ਉਹ ਬਰਾਮਦ ਕੀਤਾ ਤੇ ਉਹਦੇ ਵਿੱਚ ਯਾਨੀ ਇੱਕ ਦੋਚੀ ਜਿਹੜਾ ਆ ਜਿਹਦਾ ਨਾਂ ਹੈਗਾ ਆ জাফর জাফর ਸਹਿਲ ਪੁੱਤਰ ਅਬਦੁੱਲਾ ਵਾਸੀ ਕੋਟੜਾ ਪਟ ਪਲੈਨ ਠਾਲਾ ਧਰਾਲ ਜਿਲ੍ਹਾ ਜੋਰੀ ਨੂੰ ਗ੍ਰਿਫਤਾਰ ਕਰ ਲਿਆ ਉਹ ਜਿਹੜੀ ਟੈਂਪੂ ਟਰੈਵਲ ਚੋਰੀ ਹੋਈ ਸੀ ਜੋ ਆਟੋਕਾਰ ਸੀ ਜਿਹੜੀ ਚੋਰੀ ਚ ਵਰਤੀ ਗਈ ਉਹਨੂੰ ਰਿਕਵਰ ਕਰ ਲਿਆ ਜੋ ਦੁਕਾਨਾਂ ਚੋਂ ਸਮਾਨ ਹੋਇਆ ਸੀ ਉਹ ਰਿਕਵਰ ਕਰ ਲਿਆ ਦੋਸ਼ੀ ਉਹ ਜਿਹੜਾ ਪੁਲਿਸ ਰਿਮਾਂਡ ਤੇ ਹੈਗਾ ਪੁੱਛਗਿੱਛ ਕਰਕੇ ਜਿਹੜੇ ਉਹਦੇ ਨਾਲ ਦੇ ਸਾਥੀ ਆ ਉਹਨਾਂ ਨੂੰ ਲੋਕੁਏਟ ਕਰਕੇ ਉਹਨਾਂ ਨੂੰ ਵੀ ਗ੍ਰਿਫਤਾਰ ਕਰਾਂਗੇ ਇਹ ਵਿਅਕਤੀ ਜਿਸ ਸਟੇਟਿਟ ਰਜਾ ਵੈਸੇ ਇਹ ਪਤਾ ਤੇ ਜੀ ਪੁਰਾਣੇ ਚੋਰੀ ਦੇ ਇਹਨਾਂ ਤੋਂ ਇਲਜ਼ਾਮ ਹੈਗੇ ਆ ਉਹ ਸਾਰਾ ਰਿਕਾਰਡਿੰਗ ਪੜਤਾਲ ਕਰ ਰਹੇ ਆ